ਮੋਗਾ ਪੁਲਸ ਨੇ ਚਾਰ ਵਿਅਕਤੀਆਂ ਨੂੰ ਕਾਬੂ ਕਰਕੇ ਉਨ੍ਹਾਂ ਪਾਸੋਂ ਵੱਖ-ਵੱਖ ਬੋਰ ਦੇ 6 ਪਿਸਤੌਲ, 7 ਮੈਗਜ਼ੀਨ, 41 ਜਿੰਦਾ ਕਾਰਤੂਸ ਅਤੇ ਇੱਕ ਕਾਰ ਬਰਾਮਦ ਕੀਤੀ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਐਸਐਸਪੀ ਮੋਗਾ ਡਾਕਟਰ ਅੰਕੁਰ ਗੁਪਤਾ ਨੇ ਦੱਸਿਆ ਕਿ ਮੋਗਾ ਦੇ ਪਿੰਡ ਖੁਖਰਾਣਾ ਨੇੜੇ ਗੁਪਤ ਸੂਚਨਾ ਦੇ ਆਧਾਰ ਤੇ ਥਾਣਾ ਕੋਟ ਈਸੇ ਖਾਂ ਪੁਲਿਸ ਅਤੇ ਸੀਆਈਏ ਸਟਾਫ ਮੋਗਾ ਵੱਲੋਂ ਸਾਂਝੇ ਤੌਰ ਤੇ ਛਾਪਾਮਾਰੀ ਕਰਕੇ ਚਾਰ ਵਿਅਕਤੀਆਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਦੀ ਪਹਿਚਾਣ ਜਸਪਾਲ ਸਿੰਘ ਜੱਸਾ ਕਾਲੀਕੇ, ਜ਼ਿਲ੍ਹਾ ਫਿਰੋਜ਼ਪੁਰ, ਸੁੱਚਾ ਸਿੰਘ ਫਤਿਹਗੜ੍ਹ ਪੰਜਤੂਰ, ਜ਼ਿਲ੍ਹਾ ਮੋਗਾ, ਸਚਿਨ ਪਿੰਡ ਕੁੰਡੇ, ਜ਼ਿਲ੍ਹਾ ਫਿਰੋਜ਼ਪੁਰ, ਗੌਤਮ ਵਾਸੀ ਕੋਟ ਵਜੋਂ ਹੋਈ ਹੈ, ਜਿਨ੍ਹਾਂ ਚੋਂ ਤਿੰਨਾਂ ਵਿਅਕਤੀਆਂ ਖਿਲਾਫ ਐਨਡੀਪੀਐਸ ਐਕਟ ਧਾਰਾ 302 ਅਤੇ ਹਥਿਆਰ ਐਕਟ ਤਹਿਤ ਕੇਸ ਦਰਜ ਹਨ। ਇਨ੍ਹਾਂ ਦਾ ਅਦਾਲਤ ਪਾਸੋਂ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ।
ਇਹ ਬੇਸਿਕਲੀ ਜੀ, ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਸਰ ਦੇ ਡਾਇਰੈਕਸ਼ਨਸ ਤੇ ਜਿਹੜਾ ਆਪਾਂ ਮੋਗੇ ਪੁਲਿਸ ਵੱਲੋਂ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਇੱਕ ਇਹ ਅੱਜ ਸਾਨੂੰ ਸਫਲਤਾ ਮਿਲੀ ਹੈ। ਸਾਡੇ ਸੀਆਈਏ ਇੰਚਾਰਜ, ਐਸਪੀ ਇਨਵੈਸਟੀਗੇਸ਼ਨ ਤੇ ਐਸਐਚਓ ਕੋਟ ਈਸੇ ਖਾਂ, ਇਹਨਾਂ ਦੀ ਟੀਮ ਨੇ ਵਧੀਆ ਕੰਮ ਕਰਦੇ ਹੋਏ ਚਾਰ ਬੰਦਿਆਂ ਨੂੰ ਰਾਉਂਡ ਅਪ ਕੀਤਾ ਹੈ, ਜਿਨ੍ਹਾਂ ਦੇ ਨਾਮ ਜਸਪਾਲ, ਸੁੱਚਾ, ਸਚਿਨ ਤੇ ਗੌਤਮ ਹੈਗੇ ਆ ਜੀ। ਇਹ ਬੰਦੇ ਜਿਹੜੇ ਹੈਗੇ, ਇਹਨਾਂ ਨੇ ਆਰਗੇਨਾਈਜ਼ਡ ਕ੍ਰਾਈਮ ਗੈਂਗ ਬਣਾਇਆ ਹੋਇਆ ਸੀਗਾ ਇੱਕ, ਤੇ ਅਸੀਂ 111 ਜਿਹੜਾ ਨਵਾਂ ਕਾਨੂੰਨ ਹੈ ਬੀਐਨਐਸ ਦਾ, ਉਹਦੇ ਤਹਿਤ ਪਰਚਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਹੈ ਤੇ ਇਹਨਾਂ ਤੋਂ ਰਿਕਵਰੀ ਵੀ ਹੋਈ ਹੈ, ਜਿਹਦੇ ਵਿੱਚ 6 ਪਿਸਟਲਸ ਹੈਗੀਆਂ ਨੇ ਵੱਖ-ਵੱਖ ਬੋਰ ਦੀਆਂ, 7 ਮੈਗਜ਼ੀਨਸ ਹੈ ਤੇ 41 ਜਿਹੜੇ ਜਿੰਦਾ ਕਾਰਤੂਸ ਸਾਨੂੰ ਬਰਾਮਦ ਹੋਏ ਨੇ। ਤੋ ਇਹ ਜਿਹੜੇ ਬੇਸਿਕਲੀ ਇਹ ਬੰਦੇ ਸੀਗੇ, ਪਹਿਲਾਂ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਇਕੱਠੇ ਰਹਿੰਦੇ ਸੀਗੇ। ਉੱਥੇ ਇਹਨਾਂ ਦਾ ਆਪਸ 'ਚ ਗੈਂਗ ਬਣਿਆ ਤੇ ਉੱਥੋਂ ਅੱਗੇ ਇਹਨਾਂ ਨੇ ਕਾਫੀ ਵਾਰਦਾਤਾਂ ਨੂੰ ਅੰਜਾਮ ਵੀ ਦਿੱਤਾ ਇਕੱਠੇ। ਇਹਨਾਂ ਦੇ ਖਿਲਾਫ ਵੱਖ-ਵੱਖ ਪਰਚੇ ਵੀ ਦਰਜ ਹੈ, ਜਿਵੇਂ ਜਸਪਾਲ ਤੇ ਪੰਜ ਪਰਚੇ ਹੈਗੇ ਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਫਾਜ਼ਿਲਕਾ, ਫਿਰੋਜ਼ਪੁਰ। ਸਿਮਿਲਰਲੀ ਜਿਹੜਾ ਸੁੱਚਾ ਹੈਗਾ, ਉਹਦੇ ਖਿਲਾਫ ਸੱਤ ਪਰਚੇ ਦਰਜ ਹੈ, ਜਲੰਧਰ ਦਿਹਾਤੀ ਦੇ ਵਿੱਚ ਹੈ, ਮੋਗੇ ਦੇ ਵਿੱਚ ਹੀ ਹੈ, ਕਪੂਰਥਲੇ ਵੀ ਹੈਗਾ ਤੇ 302 'ਚ ਫਿਰੋਜ਼ਪੁਰ ਦੇ 102/24 ਮੁਕੱਦਮੇ 'ਚ ਥਾਣਾ ਸਦਰ ਫਿਰੋਜ਼ਪੁਰ ਦੇ ਤਿੰਨੋਂ ਹੀ ਜਿਹੜੇ ਮੇਨ ਮੁਲਜ਼ਮ ਹੈਗੇ ਨੇ, ਇਹ ਵਾਂਟਡ ਹੈ। ਜਿਹੜਾ ਗੌਤਮ ਹੈਗਾ, ਇਹ ਨਵਾਂ ਉੱਠਿਆ ਸੀ ਮੁੰਡਾ, ਇਹ ਕੋਟ ਈਸੇ ਖਾਂ ਦਾ ਹੈਗਾ ਜੀ। ਤੋ ਇਹਨਾਂ ਨੇ ਬੇਸਿਕਲੀ ਗੈਂਗ ਬਣਾਇਆ ਹੋਇਆ ਸੀ ਤੇ ਵੱਖ-ਵੱਖ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ। ਸੋ ਉਸ ਸੰਬੰਧ ਦੇ ਵਿੱਚ ਇਹ ਅੱਜ ਗ੍ਰਿਫਤਾਰੀ। ਇਹਨਾਂ ਦਾ ਬੇਸਿਕਲੀ ਜੀ ਮੋਗੇ ਦੇ ਵਿੱਚ ਹੁਣ ਅਸੀਂ ਡਿਟੇਲ 'ਚ ਇਹਨਾਂ ਦਾ ਰਿਮਾਂਡ ਲੈ ਕੇ ਪੇਸ਼ ਕਰਕੇ ਪੁੱਛਗਿੱਛ ਕਰਕੇ ਕਰਾਂਗੇ ਵੀ ਇਹਨਾਂ ਦਾ ਮੋਗੇ ਆਉਣ ਦਾ ਕੀ ਮਕਸਦ ਸੀ ਤੇ ਇਹਨਾਂ ਨੇ ਕਿਹੜੀ ਵਾਰਦਾਤ ਨੂੰ ਕੀ ਅੰਜਾਮ ਦੇਣਾ ਸੀ, because ਇੰਨੇ ਜ਼ਿਆਦਾ ਵੈਪਨ ਹੈਗੇ ਨੇ ਤੇ ਅਸਲਾ ਵੀ ਬਰਾਮਦ ਹੋਇਆ, ਜਿਹੜਾ ਐਮੂਨੀਸ਼ਨ ਵੀ ਬਰਾਮਦ ਹੋਇਆ। ਸੋ ਇਹ ਸਾਰਾ ਅਸੀਂ ਡਿਟੇਲ 'ਚ ਇਹਨਾਂ ਦੀ ਫਾਰਵਰਡ ਬੈਕਵਰਡ ਲਿੰਕੇਜਸ ਚੈੱਕ ਕਰਾਂਗੇ, ਕਿੱਥੋਂ ਅਸਲਾ ਲੈ ਕੇ ਆਏ, ਕਿੱਥੇ ਇਹਨਾਂ ਨੇ ਅੱਗੇ ਯੂਜ਼ ਕਰਨਾ ਸੀ, ਕੀ ਇਹਨਾਂ ਦੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਹੋਈਆਂ, ਕੌਣ ਕੌਣ ਇਹਨਾਂ ਦੇ ਟਾਰਗੇਟ ਸੀਗੇ। ਸੋ ਡਿਟੇਲ 'ਚ ਅਸੀਂ ਚੈੱਕ ਕਰਾਂਗੇ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇੱਕ ਲੋਕਲ ਫਿਰੋਜ਼ਪੁਰ ਦਾ ਗੈਂਗ ਸਾਗਰ ਤੇ ਨਾਟਾ ਗੈਂਗ ਸੀਗਾ, ਉਹਨਾਂ ਦੇ ਵਿੱਚ ਇਹ ਆਪਸ ਦੇ ਵਿੱਚ ਇਹਨਾਂ ਦੀ ਆਪਸ ਦੀ ਰਾਈਵਲਰੀ ਸੀਗੀ। ਸੋ ਉਹਦੇ ਵਿੱਚ ਇਹ ਬੇਸਿਕਲੀ ਉਹਨਾਂ ਦੇ ਪਾਰਟ ਸੀ। ਸਾਨੂੰ ਇਨਫੋਰਮੇਸ਼ਨ ਸੀਗੀ, ਅਸੀਂ ਮਹੀਨੇ ਕੁ ਤੋਂ ਲੱਗੇ ਹੋਏ ਸੀ ਇਹਨਾਂ ਦੇ ਪਿੱਛੇ, ਸਾਡੇ ਕੋਲ ਕੁਝ ਖੁਫੀਆ ਜਾਣਕਾਰੀ ਸੀਗੀ। ਸੋ ਉਹਦੇ ਆਧਾਰ ਤੇ ਇਹਨਾਂ ਦੇ ਸਾਥੀ ਹੈਗੇ ਆ ਜੀ, ਉਹ ਫਿਰੋਜ਼ਪੁਰ ਕੁਝ ਜੇਲ੍ਹ 'ਚ ਬੰਦ ਹੈਗੇ ਆ ਕੁਝ। ਉਹ ਸਾਰਿਆਂ ਨੂੰ ਉਹੀ ਮੈਂ ਕਹਿ ਰਿਹਾ ਕਿ ਇਹਨਾਂ ਦਾ ਡਿਟੇਲ 'ਚ ਰਿਮਾਂਡ ਲੈ ਕੇ ਪੁੱਛਗਿੱਛ ਕਰਕੇ ਕੌਣ ਕੌਣ ਇਹਨਾਂ ਦੇ ਗੈਂਗ ਦੇ ਮੈਂਬਰ ਸੀ, ਹੋਰ ਕੌਣ ਕੌਣ, ਕਿਹਨਾਂ ਕਿਹਨਾਂ ਨੂੰ ਉਹਨਾਂ ਨੇ ਟਾਰਗੇਟ ਕਰਨਾ ਸੀ, ਕੀ ਕੀ ਇਹਨਾਂ ਦੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਸੀ, ਤਾਂ ਉਹ ਸਾਰਾ ਅਸੀਂ ਤੁਹਾਨੂੰ ਜਿਹੜਾ ਹੈਗਾ ਉਹ ਤਫਤੀਸ਼ ਕਰਕੇ ਜਿਹੜਾ ਹੈ ਉਹ ਤੋਂ ਬਾਅਦ 'ਚ ਇੰਟੀਮੇਟ ਕਰਾਂਗੇ। Thank you.